ਇੱਕ ਗੁਰਸਿੱਖ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਦੇ ਉੱਤੇ ਇੱਕ ਅਰਦਾਸ ਕਰਦਾ ਹੈ ਤੇ ਅਰਦਾਸ ਦੇ ਵਿੱਚ ਉਹ ਤਿੰਨ ਬੇਨਤੀਆਂ ਕਰਦਾ ਹੈ। ਸੱਚੇ ਪਾਤਸ਼ਾਹ, ਕਿਰਪਾ ਕਰਨੀ, ਮੈਂ ਸਿੱਖ ਪੰਥ ਦੀ ਸੇਵਾ ਅਖੀਰਲੇ ਸਵਾਸਾਂ ਤੱਕ ਕਰਦਾ ਰਵਾਂ। ਸੱਚੇ ਪਾਤਸ਼ਾਹ, ਕਿਰਪਾ ਕਰਨੀ, ਇਸ ਸਾਹਿਤ ਦੀ ਸੇਵਾ ਦੇ ਵਿੱਚ ਮੇਰੀ ਕੋਈ ਵੀ ਲੇਖਣੀ, ਕੋਈ ਵੀ ਕਿਤਾਬ ਅੱਧ ਵਿਚਕਾਰੇ ਨਾ ਰਹਿ ਜਾਵੇ। ਸੱਚੇ ਪਾਤਸ਼ਾਹ, ਮੇਰਾ ਅੰਤਲਾ ਸਮਾਂ ਸਹਿਜ ਅਵਸਥਾ ਵਿੱਚ ਬਖਸ਼ਿਸ਼ ਕਰਨਾ। ਤੇ ਇਸ ਤਰ੍ਹਾਂ ਹੀ ਹੋਇਆ। ਆਪਣੇ ਅਕਾਲ ਚਲਾਣੇ ਤੋਂ ਤਕਰੀਬਨ ਛੇ ਸਾਲ ਪਹਿਲਾਂ ਹੀ ਆਪ ਜੀ ਨੇ ਇੱਕ ਵਿਦਵਾਨ ਦੇ ਨਾਲ ਹੱਸ ਕੇ ਗੱਲ ਸਾਂਝੀ ਕੀਤੀ ਕਿ ਹੁਣ ਸਾਡੇ ਕੋਲ ਸਿਰਫ ਛੇ ਸਾਲ ਹੀ ਬਚੇ ਹਨ ਪੰਥ ਦੀ ਸੇਵਾ ਵਾਸਤੇ। ਤੇ ਠੀਕ ਛੇ ਸਾਲ ਬਾਅਦ ਆਪ ਜੀ ਅਕਾਲ ਚਲਾਣਾ ਕਰ ਗਏ। ਆਪ ਜੀ ਦੇ ਪਿਤਾ ਭਾਈ ਨਰਾਇਣ ਸਿੰਘ ਜੀ ਇੱਕ ਸੰਤ ਸੁਭਾਅ ਦੇ ਗੁਰਸਿੱਖ ਸਨ, ਜਿਨ੍ਹਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੰਪੂਰਨ ਬਾਣੀ ਮੂੰਹ ਜ਼ੁਬਾਨੀ ਕੰਠ ਸੀ ਅਤੇ ਆਪ ਜੀ ਇੱਕ ਚੌਂਕੜੇ ਦੇ ਵਿੱਚ ਸੰਪੂਰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਗੁਰੂ ਦੀ ਬਖਸ਼ਿਸ਼ ਸਦਕਾ ਨਿਭਾ ਲੈਂਦੇ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਗੁਰਸਿੱਖ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਦੇ ਉੱਤੇ ਜਾ ਕੇ ਅਰਦਾਸ ਕਰਦਾ ਹੈ, ਸੱਚੇ ਪਾਤਸ਼ਾਹ ਕਿਰਪਾ ਕਰਨੀ, ਮੇਰੇ ਕੋਲੋਂ ਪੰਥ ਦੀ ਸੇਵਾ ਵਿੱਚ ਯੋਗਦਾਨ ਪਵਾ ਲੈਣਾ। ਕਿਰਪਾ ਕਰਨੀ, ਜੋ ਵੀ ਸਾਹਿਤ ਆਪ ਜੀ ਕਿਰਪਾ ਕਰਕੇ ਲਿਖਵਾ ਰਹੇ ਹੋ ਪੰਥ ਦੀ ਚੜ੍ਹਦੀ ਕਲਾ ਵਾਸਤੇ, ਉਹ ਉਸ ਸਾਹਿਤ ਦੀ ਸੰਪੂਰਨਤਾ ਹੋਣ ਤੱਕ ਮੇਰੇ ਸਵਾਸ ਨਾ ਨਿਕਲਣ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨੀ, ਸਹਿਜ ਅਵਸਥਾ ਦੇ ਵਿੱਚ ਅੰਤਿਮ ਸਮਾਂ ਬਖਸ਼ਿਸ਼ ਕਰਨਾ। ਤੇ ਇਸ ਤਰ੍ਹਾਂ ਹੀ ਹੋਇਆ। ਇਹੀ ਅਰਦਾਸ ਕੀਤੀ ਸੀ ਸਤਿਕਾਰਯੋਗ Bhai kahan singh nabha ਜੀ ਨੇ। ਆਪ ਜੀ ਦਾ ਜਨਮ ਪਿੰਡ ਸਬਜ ਬਨੇਰਾ ਖੁਰਦ, ਰਿਆਸਤ Patiyala ਵਿਖੇ ਹੋਇਆ। ਆਪ ਜੀ ਦੀ ਮਾਤਾ ਜੀ ਦਾ ਨਾਮ ਹਰ ਕੌਰ ਅਤੇ ਪਿਤਾ ਦਾ ਨਾਮ ਸਤਿਕਾਰਤ ਭਾਈ ਨਾਰਾਇਣ ਸਿੰਘ ਜੀ ਸੀ। ਭਾਈ ਨਾਰਾਇਣ ਸਿੰਘ ਜੀ ਸੰਤ ਸੁਭਾਅ ਦੇ ਮਾਲਕ ਸਨ ਤੇ ਆਪ ਜੀ ਨੂੰ ਸੰਪੂਰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਜ਼ੁਬਾਨੀ ਕੰਠ ਸੀ। ਸਿੱਖ ਪੰਥ ਵਿੱਚ ਆਪ ਜੀ ਦਾ ਉੱਘਾ ਸਤਿਕਾਰ ਸੀ ਅਤੇ ਗੁਰੂ ਦੀ ਬਖਸ਼ਿਸ਼ ਸਦਕਾ ਆਪ ਜੀ ਇੱਕ ਚੌਂਕੜੇ ਦੇ ਵਿੱਚ ਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅਖੰਡ ਜਾਪ ਕਰ ਲੈਂਦੇ ਸਨ। ਆਪ ਜੀ ਆਪਣੀ ਜੀਵਨ ਦੇ ਵਿੱਚ ਇੱਕ ਮਹੀਨੇ ਦੇ ਵਿੱਚ ਤਕਰੀਬਨ ਚਾਰ ਸਹਿਜ ਪਾਠ ਨਿਰੰਤਰ ਸੰਪੂਰਨ ਕਰਦੇ ਰਹੇ ਹਨ। ਇਸ ਕਰਕੇ ਜਿੱਥੇ ਆਪ ਜੀ ਨੂੰ ਗੁਰਸਿੱਖੀ ਵਿਰਾਸਤ ਵਿੱਚ ਹੀ ਮਿਲੀ ਸੀ, ਉੱਥੇ ਹੀ ਆਪ ਜੀ ਦੀ ਚੰਗੀ ਪਰਵਰਿਸ਼ ਵਾਸਤੇ ਆਪ ਜੀ ਦੀ ਪੜ੍ਹਾਈ ਲਿਖਾਈ ਵੱਲ ਵਿਸ਼ੇਸ਼ ਧਿਆਨ ਦਿੱਤਾ ਗਿਆ।
ਆਪ ਜੀ ਹਿੰਦੀ, ਪੰਜਾਬੀ, ਗੁਰਮੁਖੀ, ਸੰਸਕ੍ਰਿਤ, ਉਰਦੂ, ਪਰਸ਼ੀਅਨ ਅਤੇ ਅੰਗਰੇਜ਼ੀ ਦੇ ਬਹੁਤ ਵੱਡੇ ਵਿਦਵਾਨ ਸਨ। ਆਪ ਜੀ ਦੇ ਇਸੇ ਸ੍ਰੇਸ਼ਟ ਗੁਣ ਕਰਕੇ ਆਪ ਜੀ ਨੇ ਕਈ ਸਾਲ Nabha ਰਿਆਸਤ ਵਿੱਚ ਆਪਣੀਆਂ ਉੱਘੀਆਂ ਸੇਵਾਵਾਂ ਕੀਤੀਆਂ। ਇਹਨਾਂ ਸੇਵਾਵਾਂ ਦੇ ਵਿੱਚ ਰਿਆਸਤ Nabha ਦੇ ਵਿੱਚ ਡਿਪਟੀ ਕਲੈਕਟਰ ਬਣਨਾ, ਸਿਟੀ ਮੈਜਿਸਟ੍ਰੇਟ ਬਣਨਾ, ਉਸ ਦੇ ਨਾਲ ਹੀ ਮੀਰ ਮੁਨਸ਼ੀ ਦੀ ਸੇਵਾ ਵੀ ਆਪ ਜੀ ਨੇ ਕੀਤੀ। ਭਾਵ ਫੋਰਨ ਮਿਨਿਸਟਰ ਦੇ ਅਹੁਦੇ ਤੇ ਵੀ ਆਪ ਜੀ ਰਿਆਸਤ Nabha ਵੱਲੋਂ ਸੇਵਾ ਕਰਦੇ ਰਹੇ ਹਨ। ਜਿੱਥੇ ਆਪ ਜੀ ਦੀ ਸੂਝ-ਬੂਝ ਇੰਨੀ ਦੂਰਦਰਸ਼ਤਾ ਵਾਲੀ ਸੀ, ਉੱਥੇ ਹੀ ਆਪ ਜੀ ਦੀ ਸ਼ਖਸੀਅਤ ਵੀ ਬਹੁਤ ਪ੍ਰਭਾਵਸ਼ਾਲੀ ਸੀ। ਇਸੇ ਕਰਕੇ ਹੀ ਜਦੋਂ ਸਰ Macaliffe ਸਿੱਖ ਇਤਿਹਾਸ ਉੱਤੇ ਰਿਸਰਚ ਕਰ ਰਹੇ ਸਨ ਤੇ ਆਪਣੀ ਕਿਤਾਬ ਦਾ Sikh ਰਿਲੀਜਨ ਲਿਖ ਰਹੇ ਸਨ, ਜਿਸ ਵਿੱਚ ਉਹਨਾਂ ਨੇ ਪੰਦਰਾਂ ਸਾਲ ਮਿਹਨਤ ਕਰਕੇ ਛੇ ਜਿਲਦਾਂ ਵਿੱਚ ਸਿੱਖ ਇਤਿਹਾਸ ਅੰਕਿਤ ਕੀਤਾ, ਉਸ ਇਤਿਹਾਸ ਨੂੰ ਲਿਖਣ ਵਾਸਤੇ Macaliffe ਨੇ Bhai kahan singh nabha ਜੀ ਤੱਕ ਪਹੁੰਚ ਕੀਤੀ ਤੇ ਉਹਨਾਂ ਨੂੰ ਬੇਨਤੀ ਕੀਤੀ ਕਿ ਉਹ ਇਸ ਇਤਿਹਾਸ ਲਿਖਣ ਵਿੱਚ ਉਹਨਾਂ ਦੀ ਸਹਾਇਤਾ ਕਰਨ। Bhai kahan singh nabha ਜੀ ਨੇ ਵੀ ਫਰਾਖਦਿਲੀ ਦਿਖਾਈ ਤੇ ਤਕਰੀਬਨ ਪੰਦਰਾਂ ਸਾਲ ਦੇ ਸਹਿਯੋਗ ਦੇ ਨਾਲ Macaliffe ਨੇ ਜਦ ਇਹ ਸਿੱਖ ਇਤਿਹਾਸ Bhai kahan singh nabha ਜੀ ਦੀ ਸਹਾਇਤਾ ਦੇ ਨਾਲ ਲਿਖਿਆ ਤਾਂ Macaliffe ਵੀ ਆਪ ਜੀ ਦੇ ਮੁਰੀਦ ਬਣ ਗਏ। ਉਹ ਭਾਈ ਸਾਹਿਬ ਜੀ ਦੀ ਇੰਨੀ ਇੱਜ਼ਤ ਕਰਦੇ ਸਨ ਕਿ ਉਹਨਾਂ ਨੇ ਸਤਿਕਾਰ ਵਜੋਂ ਆਪਣੀਆਂ ਲਿਖੀਆਂ ਇਹ ਛੇ ਜਿਲਦਾਂ ਨੂੰ ਇਸ ਦੇ ਸਾਰੇ ਹੱਕ ਤੇ ਕਾਪੀਰਾਈਟ ਨਾਲ ਹੀ ਇਸ ਲਿਖੇ ਇਤਿਹਾਸ ਦੀ ਜਿਹੜੀ ਰਾਇਲਟੀ ਸੀ ਉਹ ਵੀ Bhai kahan singh nabha ਜੀ ਦੇ ਨਾਂ ਲਿਖ ਦਿੱਤੀ। ਸਰ Macaliffe ਹਮੇਸ਼ਾ ਹੀ ਭਾਈ ਸਾਹਿਬ ਜੀ ਨੂੰ ਸਤਿਕਾਰ ਦੇ ਨਾਲ ਬੇਨਤੀ ਕਰਦੇ ਹੁੰਦੇ ਸਨ ਕਿ ਵਿਦੇਸ਼ ਵਿਖੇ ਉਹਨਾਂ ਕੋਲ ਦੋ ਘਰ ਹਨ ਤੇ ਇੱਕ ਘਰ ਉਹ ਆਪ ਜੀ ਦੇ ਨਾਮ ਲਿਖਣਾ ਚਾਹੁੰਦੇ ਹਨ, ਆਪ ਜੀ ਨੂੰ ਦੇਣਾ ਚਾਹੁੰਦੇ ਹਨ ਤੇ ਆਪ ਜੀ ਕਿਰਪਾ ਕਰਕੇ ਵਿਦੇਸ਼ ਸਾਰੀ ਉਮਰ ਮੇਰੇ ਪਾਸ ਰਹੋ। ਪਰ ਭਾਈ ਕਾਹਨ ਸਿੰਘ ਜੀ ਹੱਸਦਿਆਂ ਮਖੌਲ ਕਰਦਿਆਂ ਇਸ ਬੇਨਤੀ ਨੂੰ ਮਨਾ ਕਰ ਦਿੰਦੇ। ਇਸੇ ਲੜੀ ਦੇ ਅਧੀਨ ਹੀ ਜਦੋਂ ਸਿੰਘ ਸਭਾ ਲਹਿਰ ਕੌਮ ਦੇ ਵਿੱਚ ਪ੍ਰਚਾਰ ਕਰ ਰਹੀ ਸੀ, ਉਸ ਵੇਲੇ ਵੀ Bhai kahan singh nabha ਜੀ ਨੇ ਆਪਣਾ ਉੱਘਾ ਯੋਗਦਾਨ ਪਾਇਆ। ਗੁਰਮੁਖ ਸਿੰਘ ਜੀ, ਗਿਆਨੀ ਦਿੱਤ ਸਿੰਘ ਜੀ, ਭਾਈ ਜਵਾਹਰ ਸਿੰਘ ਜੀ, ਭਾਈ ਲਛਮਣ ਸਿੰਘ ਜੀ ਐਸੇ ਵਿਦਵਾਨਾਂ ਨੂੰ ਵੀ ਆਪਣਾ ਨਿੱਘਾ ਸਹਿਯੋਗ ਦੇ ਕੇ ਸੇਵਾਵਾਂ ਮੁਹੱਈਆ ਕਰਵਾਈਆਂ। ਆਪ ਜੀ ਸਿੱਖ ਪੰਥ ਦੀ ਚੜ੍ਹਦੀ ਕਲਾ ਵਾਸਤੇ ਹਮੇਸ਼ਾ ਯਤਨਸ਼ੀਲ ਰਹਿੰਦੇ। ਆਪ ਜੀ ਨੇ ਸਿੱਖ ਪੰਥ ਦੀ ਚੜ੍ਹਦੀ ਕਲਾ ਵਾਸਤੇ ਅਨੇਕਾਂ ਹੀ ਕਿਤਾਬਚੇ, ਕਿਤਾਬਾਂ ਤੇ ਗ੍ਰੰਥਾਂ ਦੀ ਆਪਣੀ ਲੇਖਣੀ ਰਾਹੀਂ ਸੇਵਾ ਨਿਭਾਈ। ਉਹਨਾਂ ਵਿੱਚੋਂ ਕੁਛ ਛਪ ਚੁੱਕੇ ਹਨ, ਕੁਛ ਅਣਛਪੇ ਹਨ। ਇਹਨਾਂ ਦੇ ਵਿੱਚ ਰਾਜ ਧਰਮ, ਨਾਟਕ ਭਾਵ ਅਰਥ ਦੀਪਿਕਾ, ਹਮ ਹਿੰਦੂ ਨਹੀਂ, ਸੱਚ ਦਾ ਪਰਮਾਰਥ, ਗੁਰੂ ਛੰਦ ਦਿਵਾਕਰ, ਗੁਰੂ ਸ਼ਬਦ ਅਲੰਕਾਰ, ਗੁਰਮਤਿ ਪ੍ਰਭਾਕਰ, ਗੁਰਮਤਿ ਸੁਧਾਕਰ, ਅਨੇਕ ਅਰਥਾਕੋਸ਼, ਨਾਮਮਾਲਾ ਅਤੇ ਹੋਰ ਵੀ ਬਹੁਤ ਸਾਰੀਆਂ ਕਿਤਾਬਾਂ ਆਪ ਜੀ ਵੱਲੋਂ ਲਿਖੀਆਂ ਗਈਆਂ, ਜਿਸ ਦੀ ਵਿਚਾਰ ਕਰਨ ਵਾਸਤੇ ਬਹੁਤਾਤ ਸਮੇਂ ਦੀ ਲੋੜ ਹੈ। ਆਪ ਜੀ ਦੀ ਉੱਘੀ ਲਿਖਤ, ਜਿਹੜੀ ਕਿ ਸਾਰੇ ਪੰਥ, ਸਾਰੀ ਦੁਨੀਆ ਦੇ ਵਿੱਚ ਹਰਮਨ ਪਿਆਰੀ ਹੈ, ਜਿਸ ਤੋਂ ਬਗੈਰ ਅੱਜ ਦਾ ਕੋਈ ਵੀ ਖੋਜੀ, ਵਿਦਵਾਨ, ਬੁਲਾਰਾ ਆਪਣੇ ਵਿਸ਼ੇ ਨੂੰ ਸੰਪੂਰਨ ਨਹੀਂ ਕਰ ਪਾਏਗਾ, ਉਹ ਹੈ ਗੁਰੂ ਸ਼ਬਦ ਰਤਨਾਗਰ ਮਹਾਨ ਕੋਸ਼। ਆਪ ਜੀ ਨੇ ਇਸ ਮਹਾਨ ਕੋਸ਼ ਨੂੰ ਉੱਨੀ ਸੌ ਬਾਰਾਂ ਦੇ ਵਿੱਚ ਲਿਖਣਾ ਆਰੰਭ ਕੀਤਾ ਤੇ ਚੌਦਾਂ ਸਾਲ ਦੀ ਘਾਲਣਾ, ਅਣਥੱਕ ਮਿਹਨਤ ਦੇ ਨਾਲ ਉੱਨੀ ਸੌ ਛੱਬੀ ਦੇ ਵਿੱਚ ਇਸ ਕੋਸ਼ ਨੂੰ ਸੰਪੂਰਨ ਕੀਤਾ। ਤਕਰੀਬਨ ਆਪ ਜੀ ਨੇ ਇਸ ਕੋਸ਼ ਦੇ ਉੱਤੇ ਚੌਦਾਂ ਸਾਲ ਮਿਹਨਤ ਕੀਤੀ ਅਤੇ ਇਹ ਬਣ ਗਿਆ ਇਨਸਾਈਕਲੋਪੀਡੀਆ ਆਫ Sikhism. ਇਸ ਕੋਸ਼ ਦੇ ਵਿੱਚ ਆਪ ਜੀ ਨੇ ਤਕਰੀਬਨ ਤਿੰਨ ਹਜ਼ਾਰ ਤਿੰਨ ਸੌ ਅਠੱਤੀ ਪੰਨੇ ਲਿਖੇ, ਜਿਸ ਦੇ ਵਿੱਚ ਚੌਂਹਠ ਹਜ਼ਾਰ ਦੋ ਸੌ ਤਰੇਹਠ ਇੰਦਰਾਜ ਦਰਜ ਕੀਤੇ। ਚੌਂਹਠ ਹਜ਼ਾਰ ਦੋ ਸੌ ਤਰੇਹਠ ਵਿਸ਼ਿਆਂ ਬਾਰੇ ਆਪ ਜੀ ਨੇ ਵਾਕਫੀਅਤ ਦਿੱਤੀ। ਇਸ ਦੇ ਵਿੱਚ ਗੁਰਬਾਣੀ, ਗੁਰ ਇਤਿਹਾਸ, Sikh ਇਤਿਹਾਸ, Sikh ਸਿਧਾਂਤਾਂ, ਨਕਸ਼ੇ, ਵੇਰਵਾ, ਗੁਰਦੁਆਰਿਆਂ ਦਾ ਵੇਰਵਾ, ਮਿਥਿਹਾਸ, ਸੰਖਿਆ, ਹੋਰ ਧਰਮਾਂ ਦੇ ਪਾਤਰਾਂ ਦਾ ਜ਼ਿਕਰ, ਗੁਰਦੁਆਰਿਆਂ ਦੀ ਸੇਵਾ, ਉਹਨਾਂ ਦੀ ਮਲਕੀਅਤ, ਬਿਮਾਰੀਆਂ ਦਾ ਇਲਾਜ, ਜੜੀ ਬੂਟੀਆਂ, ਪੰਛੀਆਂ ਦਾ ਵੇਰਵਾ, ਦੇਸੀ ਦਵਾਈ ਦਾ ਵੇਰਵਾ, ਹੋਰ ਬਹੁਤ ਸਾਰੀਆਂ ਗੂੜ੍ਹ ਚੀਜ਼ਾਂ ਦੀ ਜਾਣਕਾਰੀ ਆਪ ਜੀ ਨੇ ਇਸ ਗ੍ਰੰਥ ਵਿੱਚ ਮੁਹੱਈਆ ਕਰਵਾਈ ਹੈ। ਮਹਾਨ ਕੋਸ਼ ਦੀ ਇਹ ਸਾਰੀ ਜਾਣਕਾਰੀ ਆਪ ਜੀ ਨੇ ਸਾਰੇ ਹਿੰਦੁਸਤਾਨ 'ਚ ਫਿਰ ਤੁਰ ਕੇ ਉਹਨਾਂ ਉਹਨਾਂ ਸਥਾਨਾਂ 'ਤੇ ਜਾ ਕੇ ਵੇਰਵੇ ਇਕੱਠੇ ਕੀਤੇ। ਇਹ ਹਿੰਦੁਸਤਾਨ ਵੰਡ ਤੋਂ ਪਹਿਲਾਂ ਦਾ ਹਿੰਦੁਸਤਾਨ ਸੀ, ਜਿਹੜਾ ਕਿ ਇੱਕ ਬਹੁਤ ਵੱਡੇ ਖੇਤਰਫਲ ਦੇ ਵਿੱਚ ਫੈਲਿਆ ਹੋਇਆ ਸੀ। ਆਪ ਜੀ ਨੇ ਆਪਣੇ ਜੀਵਨ ਦੇ ਵਿੱਚ ਚਾਰ ਵਾਰੀ ਵਿਲਾਇਤ ਦੀ ਯਾਤਰਾ ਵੀ ਕੀਤੀ, ਭਾਵ ਆਪ ਜੀ ਆਪਣੇ ਜੀਵਨ ਦੇ ਵਿੱਚ ਇੰਗਲੈਂਡ ਦੌਰੇ ਤੇ ਵੀ ਗਏ ਸਨ। ਉਸ ਵੇਲੇ ਆਪ ਜੀ ਪਾਸ ਇੰਗਲੈਂਡ ਦਾ ਪਾਸਪੋਰਟ ਮੌਜੂਦ ਸੀ। ਕਾਰਤ ਵਿਦਵਾਨ ਸ਼ਮਸ਼ੇਰ ਸਿੰਘ ਜੀ ਅਸ਼ੋਕ ਵੀ ਲਿਖਦੇ ਹਨ ਕਿ ਇੱਕ ਵਾਰਾਂ ਜਦੋਂ ਆਪ ਜੀ ਦਾ ਮਿਲਣ Bhai kahan singh ji Nabha ਜੀ ਨਾਲ ਹੋਇਆ ਤੇ ਉਸ ਵੇਲੇ ਉਹਨਾਂ ਨੇ ਆਪਣੇ ਅੰਤਲੇ ਸਮੇਂ ਦਾ ਇਸ਼ਾਰਾ ਕੀਤਾ। ਆਪ ਜੀ ਦੱਸਦੇ ਹਨ ਕਿ ਮੈਨੂੰ Bhai kahan singh ji Nabha ਜੀ ਨੇ ਦੱਸਿਆ ਸੀ ਕਿ ਹੁਣ ਮੇਰੇ ਕੋਲ ਤਕਰੀਬਨ ਛੇ ਕੁ ਸਾਲ ਦਾ ਹੀ ਸਮਾਂ ਹੈ। ਇਹਨਾਂ ਛੇਆਂ ਸਾਲਾਂ ਦੇ ਵਿੱਚ ਗੁਰੂ ਪੰਥ ਦੀ ਜਿੰਨੀ ਵੀ ਹੋ ਸਕੇ ਮੈਂ ਸੇਵਾ ਕਰਨੀ ਹੈ। ਤੇ ਇਸ ਤਰ੍ਹਾਂ ਹੀ ਹੋਇਆ। ਠੀਕ ਛੇ ਸਾਲ ਬਾਅਦ ਹੀ ਆਪ ਜੀ ਦਾ ਅਕਾਲ ਚਲਾਣਾ ਹੋਇਆ। ਪਰ ਅਕਾਲ ਚਲਾਣੇ ਤੋਂ ਕੁਛ ਦਿਨ ਪਹਿਲਾਂ ਹੀ ਇੱਕ ਦੋ ਗੱਲਾਂ ਫਿਰ ਇਸ ਤਰ੍ਹਾਂ ਦੀਆਂ ਹੀ ਵਾਪਰੀਆਂ, ਜਿਸ ਤਰ੍ਹਾਂ ਕਿ ਭਾਈ ਸਾਹਿਬ ਜੀ ਨੂੰ ਪਤਾ ਸੀ ਕਿ ਹੁਣ ਉਹਨਾਂ ਦਾ ਅੰਤਲਾ ਸਮਾਂ ਆ ਚੁੱਕਾ ਹੈ। ਜਿਸ ਤਰ੍ਹਾਂ ਕਿ ਭਾਈ ਸਾਹਿਬ ਜੀ ਨੇ ਇੱਕ ਦਿਨ ਆਪਣੇ ਸੇਵਾਦਾਰ ਨੂੰ ਆਵਾਜ਼ ਮਾਰੀ ਅਤੇ ਉਸ ਨੂੰ ਆਖਿਆ ਕਿ ਇਹ ਜਿਹੜੀ ਦਵਾਈ ਅਸੀਂ ਕਈ ਸਾਲਾਂ ਤੋਂ ਖਾ ਰਹੇ ਹਾਂ, ਇਸ ਦਵਾਈ ਦੀ ਸ਼ੀਸ਼ੀ ਨੂੰ ਹੁਣ ਧੋ ਕੇ ਰੱਖ ਦੇਵੋ, ਇਹ ਕਿਸੇ ਹੋਰ ਦੇ ਕੰਮ ਆ ਜਾਵੇਗੀ। ਤੇ ਜਿਸ ਦਿਨ ਆਪ ਜੀ ਅਕਾਲ ਚਲਾਣਾ ਕਰਦੇ ਹਨ, ਉਸੇ ਦਿਨ ਆਪ ਜੀ ਆਪਣੇ ਮਾਲੀ ਨੂੰ ਇਹ ਕਹਿੰਦੇ ਹਨ, ਆਪ ਜੀ ਦਾ ਕੰਮ ਪੂਰਾ ਹੋ ਗਿਆ ਹੈ, ਹੁਣ ਬਹੁਤੀ ਜ਼ਰੂਰਤ ਨਹੀਂ, ਇਸ ਬਾਗ ਦੇ ਵਿੱਚ ਸੇਵਾ ਦੀ ਲੋੜ ਨਹੀਂ ਪਏਗੀ। ਇੰਨੀ ਗੱਲ ਕਹਿ ਕੇ ਭਾਈ ਸਾਹਿਬ ਜੀ ਆਪਣੇ ਕਮਰੇ ਵਿੱਚ ਜਾਂਦੇ ਹਨ ਤੇ ਅਡੋਲ ਆਪਣੇ ਮੰਜੇ ਤੇ ਲੇਟ ਜਾਂਦੇ ਹਨ। ਇਹ ਉਹੀ ਬੇਨਤੀ ਸੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਕਿ ਸਹਿਜ ਅਵਸਥਾ ਦੇ ਵਿੱਚ ਗੁਰੂ ਪਾਤਸ਼ਾਹ ਜੀ ਅਕਾਲ ਚਲਾਣੇ ਦਾ ਅਵਸਰ ਬਖਸ਼ਿਸ਼ ਕਰਨਾ। ਆਪਣੇ ਬੈੱਡ ਤੇ ਲੇਟਣ ਤੋਂ ਬਾਅਦ ਇੱਕ ਹਿਚਕੀ ਆਉਂਦੀ ਹੈ ਤੇ ਇਹ ਗੁਰੂ ਕਾ ਸਿੱਖ ਸਾਢੇ ਸਤੱਤਰ ਸਾਲ ਦੀ ਉਮਰ ਦੇ ਵਿੱਚ ਇਸ ਫਾਨੀ ਸੰਸਾਰ ਨੂੰ ਆਪਣੇ ਸਾਹਿਤ ਗੁਰੂ ਦੇ ਜਸ ਰਾਹੀਂ ਚਾਨਣ ਵੰਡਦਿਆਂ ਹੋਇਆਂ ਉਸ ਜੋਤ ਦੇ ਵਿੱਚ ਸਦਾ ਵਾਸਤੇ ਲੀਨ ਹੋ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।